ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਪਰ ਭਗਵੰਤ ਮਾਨ ਨੇ ਸਪੈਸ਼ਲ ਪ੍ਰੈਸ ਕਾਨਫਰੰਸ ਇਹ ਕਰ ਕਹੀ ਆ ਵੀ ਮੈਂ ਭਾਈ ਡੱਲੇਵਾਲ ਦੇ
ਕਦੋਂ ਕਦੋਂ
ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੀ ਉੱਥੋਂ,
ਸ਼ਹਿਰਾਂ ਵਾਲਿਆਂ ਨੇ, ਸਾਡੇ ਬਾਣੀਆਂ ਨੇ, ਸਾਡੇ ਮਹਾਜਨਾਂ ਨੇ ਸ਼ਹਿਰ ਵੀ ਬੰਦ ਕੀਤੇ ਤੀਹ ਨੂੰ, ਆਪ ਮੁਹਾਰੇ ਕੀਤੇ, ਆਪਣੀ ਮਰਜ਼ੀ ਨਾਲ ਕੀਤੇ। ਉਦੋਂ ਇਹਨਾਂ ਦੀ ਚੀਕ ਵੱਜੀ ਹੈ। ਉਦੋਂ ਪਹਿਲਾਂ ਤਾਂ ਰੋਜ਼ ਚੱਕਣ ਆਉਂਦਾ ਸੀ ਇੱਥੇ।
ਸਾਨੂੰ ਏਅਰ ਐਂਬੂਲੈਂਸ ਏਅਰ ਐਂਬੂਲੈਂਸ ਲੈ ਲਓ ਜੀ, ਕਹਿੰਦੇ ਜੇ ਸਾਡੀ ਲੋੜ ਹੈ ਅਸੀਂ ਇੱਥੋਂ ਤੁਹਾਨੂੰ ਫੋਰਸਾਂ ਦੇ ਦਿੰਦੇ ਹਾਂ। ਯਾਰ ਕਮਾਲ।
ਬਦਲ ਗਿਆ ਨਾ ਬਿਆਨ ਕਿ ਸੈਂਟਰ ਏਅਰ ਐਂਬੂਲੈਂਸ ਦੇਣ ਨੂੰ ਫਿਰਦੀ ਆ, ਸੈਂਟਰ ਫੋਰਸਾਂ ਦੇ ਕੇ ਸਾਨੂੰ ਇਹਨੂੰ ਚੁਕਾਉਣ ਨੂੰ ਫਿਰਦੇ ਡੱਲੇਵਾਲ ਸਾਹਿਬ ਨੂੰ।
PunjabBandh ਦਾ ਮੈਨੂੰ ਸਮਝ ਨਹੀਂ ਆਉਂਦੀ, PunjabBandh ਕਰਤਾ, ਲੋਕ ਤੰਗ ਹੋਏ, ਰੇਲਾਂ ਰੋਕੀਆਂ, ਬੱਸਾਂ ਰੋਕੀਆਂ, ਸੌ ਕਰੋੜ ਰੁਪਏ ਦਾ ਪੰਜਾਬ ਸਰ ਦਾ ਇਕਨੋਮੀ ਦਾ ਘਾਟਾ ਪਿਆ ਜੀ ਇੱਕ ਦਿਨ 'ਚ।
ਇਹ ਕਹਿੰਦਾ ਸੌ ਕਰੋੜ ਦਾ ਨੁਕਸਾਨ ਹੋ ਗਿਆ ਜੀ ਇੱਕ ਦਿਨ ਦੇ ਬੰਦ ਨਾਲ। ਬਿਆਨ ਦਿੰਦਾ ਨਾ ਵੀ ਨਹੀਂ ਕਰਨਾ ਚਾਹੀਦਾ। ਤੂੰ ਅੱਠ ਸੌ ਕਰੋੜ ਰੁਪਈਆ ਇਕੱਲੀ ਐਡ ਤੇ ਰੱਖੀ ਬੈਠਾ।
ਮਾਨਯੋਗ ਸੁਪਰੀਮ ਕੋਰਟ ਵਿੱਚ ਆਈ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਅੱਜ ਪੰਜਾਹ ਡਾਕਟਰ, ਹਰ ਵਕਤ ਪੰਜਾਹ ਡਾਕਟਰ ਉੱਥੇ ਡਿਊਟੀ ਤੇ ਤੈਨਾਤ ਨੇ। ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ, ਉੱਥੋਂ ਪੰਜ ਸੌ ਮੀਟਰ, ਸਾਢੇ ਪੰਜ ਸੌ ਮੀਟਰ ਤੇ ਇੱਕ ਹਵੇਲੀ ਨਾਂ ਦਾ ਢਾਬਾ ਸੀਗਾ, ਉਹਨੂੰ ਅਸੀਂ ਹਸਪਤਾਲ 'ਚ ਕਨਵਰਟ ਕਰ ਰੱਖਿਆ। ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਿਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ, ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ। ਅਸੀਂ ਮੈਂ ਡੱਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਨੂੰ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸੰਘਰਸ਼ ਲੰਬਾ ਚੱਲੂਗਾ, ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇੱਥੇ ਗੱਲਬਾਤ ਦੇ ਵਿੱਚ ਜਾਂ ਕੱਲ੍ਹ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ, ਉੱਥੇ ਉੱਥੇ ਹਾਜ਼ਰੀ ਜ਼ਰੂਰੀ ਹੈ। ਤੇ ਇਸ ਗੱਲ ਤੋਂ ਅਸੀਂ, ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੀ ਉੱਥੋਂ, ਕਿਉਂ ਜੀ? ਨਾ ਤਾਂ ਉਹ ਕੋਈ ਹਿੰਸਕ ਹੋ ਰਹੇ ਨੇ, ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ, ਵੀ ਕਿਸੇ ਵੀ ਟਾਈਮ ਤੇ ਕੋਈ ਕੋਈ ਚਿੰਗਾੜੀ ਭੜਕ, ਕੋਈ ਪ੍ਰੋਬਲਮ ਨਹੀਂ ਜੀ। ਹਾਂ, ਸਾਡੀ ਟੈਰੀਟਰੀ 'ਚ ਬੈਠੇ ਨੇ, ਪਰ ਇਹ ਗੱਲਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ। ਸਾਰੇ ਸਟੇਕ ਹੋਲਡਰਸ ਨੂੰ ਬੁਲਾ ਲਓ, ਗੱਲ ਕਰ ਲਓ, ਬੁਲਾ ਕੇ ਗੱਲ ਕਰੋ। ਔਰ ਉਹੀ ਮੰਗਾਂ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ, ਇਹੀ ਪ੍ਰਧਾਨ ਮੰਤਰੀ ਨੇ ਜਿਹਨਾਂ ਨੇ ਕਿਹਾ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੋਣੀ, ਵੀ ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਹੋ ਸਕੇ, ਬਜਾਏ ਉਸ ਦੇ ਕਿ ਉਹ ਮੰਗਾਂ ਤੇ ਜੇ ਜੋ ਵੀ ਐਮ ਐਸ ਪੀ ਦੀ ਗਾਰੰਟੀ ਜਾਂ ਜਿਹੜਾ ਕਿਸਾਨਾਂ ਦੀਆਂ ਮੰਗਾਂ ਨੇ, ਅਗਰੇਰੀਅਨ ਸਟੇਟ ਦੀਆਂ ਹੈ, ਹੋਣੀਆਂ ਵੀ ਚਾਹੀਦੀਆਂ ਮੰਗਾਂ ਹੀ ਨੇ। ਅਸੀਂ ਫੂਡ ਬਾਲ ਹਾਂ ਦੇਸ਼ ਦੀ, ਉਹਦੀ ਬਜਾਏ ਉਹਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ। ਹੁਣ ਸਾਡੇ ਕੋਲੇ ਚਿੱਠੀ ਆਈ ਪਈ ਹੈ ਕਿ ਜੀ ਆਪਦੀ ਰਾਏ ਦਿਓ। ਮੰਡੀਕਰਨ ਪੰਜਾਬ ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ। ਸਾਡੇ ਲਗਭਗ ਚਾਰ ਤੋਂ ਪੰਜ ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਉਹ ਮੰਡੀਕਰਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ, ਏਜੰਸੀ ਹੈ, ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹੋ। ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ, ਕਿਉਂਕਿ ਉੱਥੇ agriculture is a state subject, ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ। ਅਸੀਂ ਉਹ ਜਿਹੜੀ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗਿਆ ਉਹਦੇ 'ਚ ਅਸੀਂ ਐਕਸੈਪਟ ਨਹੀਂ ਕਰ ਸਕਦੇ ਉਹਨੂੰ। ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇੱਧਰਲੇ ਪਾਸੇ ਦੀ ਫੜਨਾ, ਇੱਧਰਲੇ ਪਾਸੇ ਦੀ ਫੜ ਲੈ। ਇਲਾਕੇ ਨੇ ਖਾਸ ਪੰਜਾਬ ਤੇ ਹਰਿਆਣਾ ਜ਼ਿਆਦਾ ਜਿਹੜਾ ਖੇਤੀ ਪ੍ਰਧਾਨ ਆਪਾਂ ਸੂਬੇ ਕਹਿ ਸਕਦੇ ਹਾਂ, ਤੇ ਪਰ ਫਿਰ ਵੀ ਤੁਸੀਂ ਸਾਡੇ ਫੇਰ ਚੰਗੇ ਭਲੇ ਚੱਲਦੇ ਸਿਸਟਮ ਦੇ ਵਿੱਚ ਛੇੜਛਾੜ ਕਰ ਰਹੇ ਹੋ। ਆਹ ਕਾਨੂੰਨ ਲਿਆਵਾਂਗੇ ਜੀ, ਹੁਣ ਆਹ ਕਾਨੂੰਨ ਲਿਆਵਾਂਗੇ ਜੀ, ਮੰਡੀਆਂ ਖਤਮ ਕਰ। ਅਸੀਂ ਮੰਡੀਆਂ ਮਾਡਰਨ ਬਣਾਉਣ ਨੂੰ ਫਿਰਦੇ ਹਾਂ ਵੀ ਮੰਡੀਆਂ ਜਿਹੜੀਆਂ ਉਹਨੂੰ ਹੋਰ ਮਾਡਰਨ ਕਰੀਏ, ਉਹਨਾਂ ਨੂੰ ਵਧੀਆ ਤਰੀਕੇ। ਉਹ ਕਹਿੰਦੇ ਮੰਡੀਆਂ ਹੀ ਖਤਮ ਕਰ ਦੇਣੇ, ਜਿਹੜਾ ਹੁਣ ਨਵਾਂ ਕਾਨੂੰਨ ਲਿਆ ਸੇਮ ਹੀ ਤਾਂ ਹੈਗਾ ਸੀ, ਫਿਰ ਉਹ ਤੀਜਾ ਕਾਨੂੰਨ ਸੀ ਜਿਹੜਾ, ਤੇ ਸੇਮ ਹੀ ਹੈਗਾ ਉਹ। ਸੋ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਅਸੀਂ ਉਹਨੂੰ ਸਰਕਾਰ ਵੱਲੋਂ ਰਿਕਮੈਂਡ ਕਰੀਏ। ਪੰਜਾਬ ਵੱਲੋਂ ਅਸੀਂ ਲਿਖ ਕੇ ਭੇਜ ਰਹੇ ਕਿ ਜੀ ਬਿਲਕੁਲ ਨਹੀਂ ਅਸੀਂ ਐਕਸੈਪਟ ਕਰਾਂਗੇ ਇਸ ਨੂੰ। ਤੁਸੀਂ ਕਿਤੇ ਹੋਰ ਟਰਾਈ ਕਰ ਲਓ ਪੂਰੇ ਦੇਸ਼ 'ਚ, ਜੇ ਕਾਮਯਾਬ ਹੋ ਗਿਆ ਸਾਡੇ ਨਾਲ ਗੱਲ ਕਰ ਲਿਓ ਫਿਰ ਬਾਅਦ 'ਚ। ਡੀਏਪੀ ਤੁਹਾਡੇ ਤੋਂ ਪੂਰੀ ਨਹੀਂ ਹੁੰਦੀ, ਚੌਲ ਤੁਹਾਡੇ ਤੋਂ ਪੁਰਾਣੇ ਚੱਕੇ ਨਹੀਂ ਜਾਂਦੇ, ਤੇ ਨਵੀਆਂ ਤੁਸੀਂ ਜਿਹੜੀਆਂ ਆਪਾਂ ਕਹਿੰਦੇ ਸਿੰਗਣੀਆਂ ਛੇੜੀ ਜਾਂਦੇ ਹੋ ਤੁਸੀਂ।
ਸੋ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਕੋਈ ਸੁਪਰੀਮ ਕੋਰਟ ਦਾ, ਮਾਣਯੋਗ ਸੁਪਰੀਮ ਕੋਰਟ ਦਾ ਅਸੀਂ ਇੱਜ਼ਤ ਕਰਦੇ ਹਾਂ, ਉਹਨਾਂ ਦਾ ਫੈਸਲਾ ਸਿਰ ਮੱਥੇ ਹੈ। ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਂਸ਼ੀਅਸ ਹਾਂ, ਹਰ ਵਕਤ ਅਲਰਟ ਹਾਂ। ਉਹਨਾਂ ਨੂੰ ਕਿਹਾ ਵੀ ਹੋਇਆ, ਸਾਡੀ ਉਹਨਾਂ ਦੇ ਜਿਹੜੀ ਆਲੇ ਦੁਆਲੇ ਜਥੇਬੰਦੀ ਹੈ ਦੇ ਹੋਰ ਸੀਨੀਅਰ ਲੀਡਰ ਨੇ ਇਨ ਟੱਚ। ਮੈਂ ਵੀ ਜਦੋਂ ਗੱਲ ਕੀਤੀ ਸੀ ਡੱਲੇਵਾਲ ਸਾਹਿਬ ਨੇ ਇਹੀ ਕਿਹਾ ਸੀਗਾ, ਕੋਈ ਹੈਲਥ ਐਮਰਜੈਂਸੀ 'ਚ ਨਾ ਪਾਇਓ, ਅਸੀਂ ਤੁਹਾਡੇ ਨਾਲ ਖੜ੍ਹਾਂਗੇ, ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜੇ ਕਿ ਕਿਸੇ ਦੀ ਆਪਸ 'ਚ ਹੀ, ਪੰਜਾਬ ਪੁਲਿਸ ਕੌਣ ਹੈ ਜੀ, ਉਹ ਵੀ ਕਿਸਾਨਾਂ ਦੇ ਮੁੰਡੇ ਆ, ਤੇ ਕੱਲ੍ਹ ਨੂੰ ਜੇ ਕੋਈ ਇਸ ਤਰ੍ਹਾਂ ਦੀ ਰੱਬ ਨਾ ਕਰੇ ਹੁੰਦੀ ਹੈ, ਕੌਣ ਕੌਣ ਆਪਾਂ ਭਾਈ ਭਾਈ ਉਹ ਲੜਾਂਗੇ, ਉਹ ਚਾਹੁੰਦੇ ਆ ਵੀ ਲੜ ਪਓ। ਸੋ ਇਸ ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉੱਥੇ ਆਵਾਜ਼ ਉਠਾਈ ਹੈ। ਪਾਰਲੀਮੈਂਟ ਜਦੋਂ ਸੈਸ਼ਨ ਚੱਲਦਾ ਸੀ, ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ, ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਆਵਾਜ਼ ਉਠਾਈ ਸੀ। ਸੋ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾ ਕਰਨ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ 'ਚ ਕੋਈ ਤੰਗੀ ਪਰੇਸ਼ਾਨੀ ਆਵੇ। ਮਤਲਬ PunjabBandh ਦਾ ਮੈਨੂੰ ਸਮਝ ਨਹੀਂ ਆਉਂਦੀ, PunjabBandh ਕਰਤਾ, ਲੋਕ ਤੰਗ ਹੋਏ, ਰੇਲਾਂ ਰੁਕੀਆਂ, ਬੱਸਾਂ ਰੁਕੀਆਂ, ਸੌ ਕਰੋੜ ਰੁਪਏ ਦਾ ਪੰਜਾਬ ਸਰ ਦਾ ਇਕੋਨਮੀ ਦਾ ਘਾਟਾ ਪਿਆ ਜੀ ਇੱਕ ਦਿਨ 'ਚ। ਉਹਨਾਂ ਨੂੰ ਕੀ ਫਰਕ ਪੈਂਦਾ ਜੀ ਦਿੱਲੀ ਵਾਲਿਆਂ ਨੂੰ, ਉਹ ਕਹਿੰਦੇ ਕਰੀ ਜਾਓ। ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਸਾਰੇ ਦੇਸ਼ ਦੇ ਖੇਤੀ ਮੰਤਰੀ ਹੋ ਤੁਸੀਂ, ਉਹਨਾਂ ਨੂੰ, ਇਹ ਵੀ ਦੇਸ਼ ਦੇ ਨਾਗਰਿਕ ਨੇ, ਬੁਲਾਓ, ਗੱਲਬਾਤ ਕਰੋ। ਇੱਕ ਦੌਰ, ਦੋ ਦੌਰ, ਪੰਜ ਦੌਰ, ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ, ਮੈਂ ਕਾਮਨ ਮਿਨੀਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋ ਜਾਊਗਾ। ਸਾਨੂੰ ਏਅਰ ਐਂਬੂਲੈਂਸ ਏਅਰ ਐਂਬੂਲੈਂਸ ਲੈ ਲਓ ਜੀ, ਕਹਿੰਦੇ ਜੇ ਸਾਡੀ ਲੋੜ ਹੈ ਅਸੀਂ ਇੱਥੋਂ ਤੁਹਾਨੂੰ ਫੋਰਸਾਂ ਦੇ ਦਿੰਦੇ ਹਾਂ। ਯਾਰ ਕਮਾਲ ਹੈ, ਉਹਦੀ ਬਜਾਏ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਨਹੀਂ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤਿਆਰ ਹਾਂ ਸਾਰੇ ਸਟੇਕ ਹੋਲਡਰਸ ਨਾਲ, ਸਾਰੀਆਂ ਫਾਰਮ ਯੂਨੀਅਨ ਨੂੰ ਬੁਲਾ ਲਾਂਗੇ। ਸੋ ਇਹ ਇਹਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਦਿੱਲੀ 'ਚ ਇਲੈਕਸ਼ਨ ਹੈ, ਪੰਜਾਬ ਸਰਕਾਰ ਨੂੰ ਤੰਗ ਕਰ ਲਓ, ਫਿਰ ਕਹਿ ਦਾਂਗੇ ਦੇਖ ਲਓ ਜੀ ਉਹ ਪੰਜਾਬ 'ਚ ਦੇਖ ਲਓ ਕਿਵੇਂ ਹੈ ਜੀ। ਇਸ ਤਰ੍ਹਾਂ ਦੀਆਂ ਕੋਝੀਆਂ ਜਾਂ ਮੈਂ ਕਹਿੰਦਾ ਕਿ ਲੈਵਲ ਤੋਂ ਥੱਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਪਰ ਭਗਵੰਤ ਮਾਨ ਨੇ ਸਪੈਸ਼ਲ ਪ੍ਰੈਸ ਕਾਨਫਰੰਸ ਇਹ ਕਰ ਕਹੀ ਆ ਵੀ ਮੈਂ ਭਾਈ ਡੱਲੇਵਾਲ ਦੇ ਨਾਲ।
ਕਦੋਂ ਕਦੋਂ ਜਦੋਂ ਸ਼ਹਿਰਾਂ ਵਾਲਿਆਂ ਨੇ, ਸਾਡੇ ਬਾਣੀਆਂ ਨੇ, ਸਾਡੇ ਮਹਾਜਨਾਂ ਨੇ ਸ਼ਹਿਰ ਵੀ ਬੰਦ ਕੀਤੇ ਤੀਹ ਨੂੰ, ਆਪ ਮੁਹਾਰੇ ਕੀਤੇ, ਆਪਣੀ ਮਰਜ਼ੀ ਨਾਲ ਕੀਤੇ, ਉਦੋਂ ਇਹਨਾਂ ਦੀ ਚੀਕ ਵੱਜੀ ਹੈ।
ਚੱਕ ਕੇ ਤਾਂ ਲੈ ਗਏ ਸੀ।
ਉਦੋਂ ਪਹਿਲਾਂ ਤਾਂ ਰੋਜ਼ ਚੱਕਣ ਆਉਂਦਾ ਸੀ ਇੱਥੇ, ਮੁੜਦੀਆਂ ਰਹੀਆਂ ਫੋਰਸਾਂ, ਸਾਨੂੰ ਪਤਾ ਪੰਜ ਰਾਤਾਂ ਅਸੀਂ ਕਿਵੇਂ ਕੱਟੀਆਂ ਇੱਥੇ, ਵੀ ਇੱਥੇ ਅੱਜ ਵੀ ਚੱਕੇ ਗਏ, ਅੱਜ ਵੀ ਚੱਕਣਗੇ, ਅੱਜ ਵੀ ਚੱਕਣਗੇ। ਪਤਾ ਲੱਗਿਆ ਵੀ ਗਾਂਹ ਨੁਕਸਾਨ ਹੋ ਜੂ, ਫਿਰ ਪਿੱਛੇ ਹਟਦੇ ਰਹੇ ਆ। ਸੋ ਇਹ ਇਹ ਸਾਰੇ ਡਰਾਮੇ ਜਿਹੜੇ ਕਰ ਰਿਹਾ ਨਾ ਇਹ ਭਗਵੰਤ ਕਰ ਰਿਹਾ, ਇਹ ਸਾਰਾ ਰਲ ਮਿਲ ਕੇ ਕਰ ਗੇਮ ਖੇਡੀ ਜਾ ਰਹੀ ਹੈ। ਇਹ ਇਕੱਲਾ ਸੈਂਟਰ ਨਹੀਂ ਹੈਗਾ। ਇਹ ਆਪਾਂ ਨੂੰ ਲੱਗਦਾ ਵੀ ਲੋਕਾਂ ਸਾਹਮਣੇ ਕੁਝ ਹੋਰ ਹੈ, ਅੰਦਰੋਂ ਮੈਂ ਕਹਿੰਦਾ ਯਾਰ ਇਹ ਕਹਿੰਦਾ ਸੌ ਕਰੋੜ ਦਾ ਨੁਕਸਾਨ ਹੋ ਗਿਆ ਜੀ ਇੱਕ ਦਿਨ ਦੇ ਬੰਦ ਨਾਲ, ਬਿਆਨ ਦਿੰਦਾ ਨਾ ਵੀ ਨਹੀਂ ਕਰਨਾ ਚਾਹੀਦਾ। ਤੂੰ ਅੱਠ ਸੌ ਕਰੋੜ ਰੁਪਈਆ ਇਕੱਲੀ ਐਡ ਤੇ ਰੱਖੀ ਬੈਠਾ, ਬੋਰਡ ਲਾਤੇ, ਐਡ ਕਰਤੀ। ਤੂੰ ਇੱਥੇ ਅਰਬਾਂ ਰੁਪਈਆ ਦਾ ਤੇਲ ਫੂਕਤਾ ਇਕੱਲੇ ਕੇਜਰੀਵਾਲ ਨੂੰ ਜਹਾਜ਼ 'ਚ ਲਿਜਾਣ ਲਿਆ ਛੱਡਣ ਖਾਤਰ, ਲਿਆਉਣ ਛੱਡਣ ਖਾਤਰ। ਤੁਸੀਂ ਇੱਥੋਂ ਅਰਬਾਂ ਰੁਪਈਆ ਇਕੱਠਾ ਕਰਕੇ ਸਿੱਧਾ ਦਿੱਲੀ ਨੂੰ ਭੇਜ ਰਹੇ ਹੋ। ਇਹਦੇ ਟਾਸਕ ਦਿੱਤੇ ਹੋਏ ਨੇ, ਟਾਰਗੇਟ ਦਿੱਤੇ ਹੋਏ ਨੇ ਵੱਖ-ਵੱਖ ਕਮਿਸ਼ਨਰਾਂ ਨੂੰ, ਡਾਇਰੈਕਟਰਾਂ ਨੂੰ, ਡੀਸੀਆਂ ਨੂੰ, ਐਸਐਸਪੀਆਂ ਨੂੰ ਵੀ ਇੰਨੇ ਇੰਨੇ ਪੈਸੇ ਇਕੱਠੇ ਕਰਕੇ ਦੇਣੇ ਆ। ਇਹ ਇਹ ਗੱਲਾਂ ਕਿਹੜੀਆਂ ਕਰ ਰਿਹਾ, ਜਮਾਂ ਬਰਬਾਦ ਕਰਕੇ ਛੱਡੂਗਾ ਪੰਜਾਬ ਨੂੰ ਬਰਬਾਦ। ਪਰ ਸਾਡੇ ਲੋਕਾਂ ਨੂੰ ਤਾਂ ਬਿਜਲੀ ਮੁਫਤ ਦੇ ਦਿਓ, ਬੱਸਾਂ ਦੇ ਮੁਫਤ ਚੜ੍ਹਾ ਦਿਓ।
ਦਿੱਲੀ ਦਿੱਲੀ 'ਚ ਤਾਂ ਉਹ ਕਹਿੰਦੇ ਪੈਸੇ ਖਰਚਣ ਦੀ ਬਾਈ ਲੋੜ ਹੀ ਨਹੀਂ ਕੇਜਰੀਵਾਲ ਸਰਕਾਰ ਨੂੰ, ਸਾਰੀਆਂ ਸਹੂਲਤਾਂ ਦਿੱਤੀਆਂ ਹੋਈਆਂ ਗ੍ਰੰਥੀਆਂ ਤੇ ਉਹਨਾਂ ਨੂੰ ਹੁਣ ਹੋਰ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਮਿਲਣ ਲੱਗੇ।
ਮੇਰੀ ਗੱਲ ਸੁਣੋ, ਕੋਈ ਜਦੋਂ ਕੋਈ ਬਿਆਨ ਆਉਂਦੇ ਆ ਵੋਟਾਂ ਵੇਲੇ ਕਿਉਂ ਆਉਂਦੇ ਆ? ਪਹਿਲਾਂ ਕਿੱਥੇ ਕਿੰਨੇ ਸਾਲ ਹੋ ਗਏ ਸਰਕਾਰ ਬਣੀ ਨੂੰ? ਬਾਰਾਂ ਤੇਰਾਂ ਸਾਲ ਹੋ ਗਏ। ਬਾਰਾਂ ਤੇਰਾਂ ਸਾਲ ਦੇ ਗ੍ਰੰਥੀ ਨਹੀਂ ਯਾਦ ਆਏ, ਮੰਦਰਾਂ ਦੇ ਪੁਜਾਰੀ ਨਹੀਂ ਯਾਦ ਆਏ, ਹੁਣ ਕਿਉਂ ਆ ਗਿਆ? ਇਹ ਤਾਂ ਹੁਣ ਇਹ ਵੀ ਕਰਨਗੇ, ਤੂੰ ਦੇਖ ਲਈ ਗੱਲ ਤੂੰ। ਮੈਂ ਉਹੀ ਤਾਂ ਸਾਡੀ ਖੜੀ ਹੈ ਗੱਲ, ਮੇਰੀ ਗੱਲ ਪਹਿਲਾਂ ਕਰਕੇ ਹਟਿਆ। ਅੱਜ ਅੱਧੇ ਸਾਡੇ ਇੱਥੇ ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਪਾਤਾ, ਬੀਬੀਆਂ ਨੂੰ, ਪੰਜਾਬ ਦੀਆਂ ਨੂੰ, ਦੇਖੀ ਕੱਛਾਂ ਵਜਾਉਂਦੀਆਂ ਫਿਰਦੀਆਂ, ਛਾਲਾਂ ਮਾਰਨਗੀਆਂ। ਸਾਡੀ ਗੱਲ ਦੇਖ ਤੂੰ, ਇੱਕ ਸਾਡੀ ਸੋਚ ਕਿੱਥੇ ਖੜਦੀ ਆ। ਤਿੰਨ ਸਾਲ ਹੋਏ ਥਲੀ ਕਾਂਗਰਸ ਗਈ ਨੂੰ, ਹੁਣ ਬਾਹਲੇ ਲੋਕ ਕਹਿਣਗੇ ਯਾਰ ਕਾਂਗਰਸ ਵਾਲੇ ਠੀਕ ਹੈ। ਲੈ ਸੰਤਾਲੀ ਤੋਂ ਬਾਅਦ ਸੌ ਤੋਂ ਵੱਧ ਰਾਜ ਕਾਂਗਰਸ ਨੇ ਕੀਤਾ, ਘਾਣ ਕਾਂਗਰਸ ਨੇ ਕੀਤਾ, ਲੋਕ ਹੁਣ ਉਧਰ ਨੂੰ ਹੋ ਤੁਰੇ। ਜਾਂ ਫਿਰ ਯਾਰ ਬਾਦਲ ਚੰਗੇ ਸੀ, ਵੀ ਹਲੇ ਕੋਈ ਕਮੀ ਰਹਿ ਗਈ ਘਾਣ ਕਰਾਉਣ ਦੀ। ਸਾਡੇ ਤਾਂ ਇੱਥੇ ਸੋਚ ਖੜ ਗਈ ਲੋਕਾਂ ਦੀ ਜਾ ਕੇ ਵੀ ਸਾਨੂੰ ਆਹ ਮੁਫਤ ਦੇ ਦਿਓ, ਸਾਨੂੰ ਆਹ ਮੁਫਤ ਦੇ ਦਿਓ। ਹਾਂਜੀ, ਬਾਕੀ ਹੁਣ ਆਪਣਾ ਭਗਵੰਤ ਸੁਣ ਲਓ। ਤੀਹ ਦਾ ਇਕੱਠ ਹੋਇਆ, ਬੰਦ ਹੋਇਆ, ਸਫਲ ਰਿਹਾ, ਬਦਲ ਗਿਆ ਨਾ ਬਿਆਨ ਕਿ ਸੈਂਟਰ ਏਅਰ ਐਂਬੂਲੈਂਸ ਦੇਣ ਨੂੰ ਫਿਰਦੀ ਆ, ਸੈਂਟਰ ਫੋਰਸਾਂ ਦੇ ਕੇ ਸਾਨੂੰ ਇਹਨੂੰ ਚੁਕਾਉਣ ਨੂੰ ਫਿਰਦੇ ਡੱਲੇਵਾਲ ਸਾਹਿਬ ਨੂੰ। ਨਾਲ ਨਾਲ ਬਿਆਨ ਬਦਲ ਰਹੇ ਨੇ, ਅੱਜ ਤੋਂ ਬਾਅਦ ਹੋਰ ਬਿਆਨ ਹੋਣਗੇ। ਦਰਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਜਦੋਂ ਫੋਰਸਾਂ ਚੜ੍ਹ ਕੇ ਆਉਂਦੀਆਂ ਸੀ, ਉਹ ਪੰਜਾਬ ਪੁਲਿਸ ਵਾਲੇ ਆਉਂਦੇ ਸੀ।
ਉਹ ਸੈਂਟਰ ਬਿਲਕੁਲ ਸੈਂਟਰ ਨੇ ਬਾਂਹ ਮਰੋੜੀ ਹੋਈ ਹੈ ਭਗਵੰਤ ਦੀ। ਪਰ ਮੈਂ ਇੱਕ ਗੱਲ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਨੁਕਸਾਨ ਭਗਵੰਤ ਕਰ ਰਿਹਾ ਇਸ ਵੇਲੇ, ਜਿੰਨੀਆਂ ਸੈਂਟਰ ਦੀਆਂ ਪਾਲਿਸੀਆਂ ਨੀਤੀਆਂ ਸਾਡੇ ਪਾਣੀਆਂ ਲਈ, ਸਾਡੀ ਕਿਸਾਨੀ ਲਈ, ਮਜ਼ਦੂਰਾਂ ਲਈ, ਸਾਡੀ ਸਿੱਖਿਆ ਲਈ ਬਣ ਰਹੀਆਂ ਨੇ, ਸਿਹਤ ਲਈ ਬਣ ਰਹੀਆਂ ਨੇ, ਸਾਰੀਆਂ ਲਾਗੂ ਕਰੀ ਜਾਂਦਾ, ਚੁੱਪ ਚਪੀਤੇ ਲਾਗੂ ਕਰੀ ਜਾਂਦਾ, ਮਾੜਾ ਮੋਟਾ ਵਿਰੋਧ ਵੀ ਨਹੀਂ ਉੱਥੇ ਕਰਦਾ। ਐਜੂਕੇਸ਼ਨ ਪਾਲਿਸੀ ਲਾਗੂ ਕਰਨ ਦੇ ਵਿੱਚ ਸਭ ਤੋਂ ਵੱਧ ਭਗਵੰਤ ਮਾਨ ਨੇ ਜ਼ੋਰ ਲਾਇਆ। ਸਾਰੇ ਕਿੰਨੇ ਸੂਬਿਆਂ ਨੇ ਜਵਾਬ ਦਿੱਤਾ ਜਿਹਨੂੰ ਅੰਦਰ ਖਾਤੇ ਲਾਗੂ ਕਰਤੀ ਇਹਨੇ ਪੰਜਾਬ 'ਚ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ। ਆਹ ਸਿੱਖਿਆ ਨੀਤੀ ਦਾ ਖਰੜਾ ਕਹਿੰਦਾ ਜੀ ਅਸੀਂ ਜਵਾਬ ਦਿੱਤਾ, ਉਹ ਤਾਂ ਪਹਿਲਾਂ ਜੁੱਤੀਆਂ ਪੈਣਗੀਆਂ, ਲੋਕਾਂ ਨੂੰ ਪਤਾ ਲੱਗ ਗਿਆ। ਲੋੜ ਹੀ ਨਹੀਂ ਸਾਲੀ ਬੀਜੇਪੀ ਨੂੰ ਤਾਂ ਮਿਲਦਾ ਸਰਕਾਰ ਬਣਾਉਣ ਦੀ ਪੰਜਾਬ 'ਚ, ਇਹਨਾਂ ਰਾਹੀਂ ਲਾਗੂ ਕਰਾਈ ਜਾਂਦੇ ਜੋ ਕਰਾਉਣਾ ਚਾਹੁੰਦੇ ਆ ਉਹ।